ਪੀਆਰਟੀਸੀ ਪਨਬਸ ਦੇ ਕੱਚੇ ਮੁਲਾਜ਼ਮਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸੰਗਰੂਰ ਦੇ ਵਿੱਚ ਜ਼ਬਰਦਸਤ ਰੋਸ ਪ੍ਰਦਰਸ਼ਨ ਕੀਤਾ ਗਿਆ। ਪ੍ਰਦਰਸ਼ਨਕਾਰੀ ਮੁਲਾਜ਼ਮਾਂ ਨੇ ਬੱਸਾਂ ਦਾ ਪਹੀਆ ਜਾਮ ਕਰਦਿਆਂ ਸ਼ਹਿਰ ਦੇ ਮੁੱਖ ਬੱਤੀਆਂ ਵਾਲੇ ਚੌਂਕ ਨੂੰ ਪੂਰੀ ਤਰ੍ਹਾਂ ਦੇ ਨਾਲ ਬੰਦ ਕਰ ਦਿੱਤਾ। ਚੌਂਕ ਦੇ ਚਾਰੇ ਪਾਸੇ ਸੜਕਾਂ ਤੇ ਬੈਠ ਕੇ ਮੁਲਾਜ਼ਮਾਂ ਨੇ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ। ਮੁਲਾਜ਼ਮਾਂ ਦਾ ਕਹਿਣਾ ਹੈ ਕਿ ਸਰਕਾਰ ਪੀਆਰਟੀਸੀ ਦੇ ਅਧੀਨ ਚੱਲ ਰਹੀਆਂ ਬੱਸਾਂ ਦੀ ਥਾਂ ਹੁਣ ਕਿਲੋਮੀਟਰ ਸਕੀਮ ਦੇ ਤਹਿਤ ਪ੍ਰਾਈਵੇਟ ਬੱਸਾਂ ਲਿਆਉਣ ਦੀ ਯੋਜਨਾ ਬਣਾ ਰਹੀ ਹੈ, ਜਿਸ ਦੇ ਨਾਲ ਸਰਕਾਰੀ ਟਰਾਂਸਪੋਰਟ ਦਾ ਭਵਿੱਖ ਖਤਰੇ ਦੇ ਵਿੱਚ ਪੈ ਜਾਵੇਗਾ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਹੀ ਉਹ ਘੱਟ ਤਨਖਾਹਾਂ ਤੇ ਕੱਚੇ ਤੌਰ ਤੇ ਸੇਵਾਵਾਂ ਨਿਭਾ ਰਹੇ ਨੇ ਤੇ ਹੁਣ ਸਰਕਾਰ ਦਾ ਇਹ ਫੈਸਲਾ ਉਹਨਾਂ ਦੇ ਪੇਟ ਤੇ ਲੱਤ ਮਾਰਨ ਵਾਲਾ ਹੈ।
ਜੀ ਆਪਣਾ?
ਸਰ, ਮੇਰਾ ਨਾਮ ਰਮਨਦੀਪ ਸਿੰਘ, ਮੈਂ Punjab Road PRTC contract worker union 25/11 ਦਾ ਡਿਪੂ ਵਾਈਸ ਪ੍ਰਧਾਨ ਹਾਂ ਜੀ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਹਾਡੇ ਵੱਲੋਂ ਇੱਕ ਰੋਸ ਪ੍ਰਦਰਸ਼ਨ ਹੜਤਾਲ?
ਸਰ, ਇਹ ਗੱਲ ਇਦਾਂ ਜਿਵੇਂ ਕਿ ਆਪਣੀ ਜਿਹੜੀ ਪੰਜਾਬ ਦੀ ਸਰਕਾਰ ਹੈ, ਜੋ ਕਿ ਭਗਵੰਤ ਮਾਨ ਦੀ ਸੋਚ ਤੇ ਆਪਣੇ ਆਪ ਨੂੰ ਸੱਤਾ ਵਿੱਚ ਲੈ ਕੇ ਆਈ ਸੀ, ਉਹ ਲਗਾਤਾਰ ਕੱਚੇ ਮੁਲਾਜ਼ਮਾਂ ਨਾਲ ਸ਼ੋਸ਼ਣ ਕਰਦੀ ਆ ਰਹੀ ਹੈ। ਲੰਮੇ ਸਮੇਂ ਤੋਂ ਸਾਡੀਆਂ ਤਨਖਾਹਾਂ ਨਹੀਂ ਪਾਉਂਦੇ, ਤਨਖਾਹਾਂ ਰੋਕ ਲਈਆਂ ਜਾਂਦੀਆਂ ਨੇ ਆਈ ਵਾਰ, ਤੇ ਕਿਲੋਮੀਟਰ ਗੱਡੀਆਂ ਦਾ ਟੈਂਡਰ ਲੈ ਕੇ ਜੋ ਲਗਾਤਾਰ ਇੱਕ ਮਾਰੂ ਘਾੜਾ ਪੀਆਰਟੀਸੀ ਦੇ ਉੱਪਰ ਸਾਬਤ ਕਰ ਰਹੀ ਹੈ, ਕਿਲੋਮੀਟਰ ਗੱਡੀਆਂ ਪਾ ਰਹੀ ਹੈ। ਉਹ ਕਿਲੋਮੀਟਰ ਗੱਡੀਆਂ ਨੇ ਮਹਿਕਮੇ ਨੂੰ ਬਹੁਤ ਹੀ ਜ਼ਿਆਦਾ ਘਾਟੇ ਦੇ ਵਿੱਚ ਲੈ ਕੇ ਜਾਣਾ ਹੈ। ਸੋ ਅਸੀਂ ਉਹ ਕਿਲੋਮੀਟਰ ਦੇ ਵਿਰੋਧ ਦੇ ਵਿੱਚ ਅੱਜ ਪੂਰੇ ਪੰਜਾਬ ਦੇ ਬੱਸ ਸਟੈਂਡ ਬੰਦ ਕੀਤੇ ਹੋਏ ਆ, ਜਿਹਦੇ ਰੋਸ ਵਜੋਂ ਅਸੀਂ ਕੁਝ ਨਾ ਕੁਝ ਸਮੇਂ ਤੱਕ ਪੂਰਾ ਪੰਜਾਬ ਵੱਡੇ ਲੈਵਲ ਤੇ ਬੰਦ ਕਰ ਸਕਦੇ ਹਾਂ।
ਕਿਸੇ ਮੰਤਰੀ ਵਗੈਰਾ ਨਾਲ ਵੀ ਤੁਹਾਡੀ ਕੋਈ ਕਦੇ ਮੁਲਾਕਾਤ ਹੋਈ?
ਸਰ, ਸਾਡੀਆਂ ਪਿਛਲੇ 3.5 ਸਾਲਾਂ ਦੇ ਵਿੱਚ ਲਗਭਗ 52 ਮੀਟਿੰਗਾਂ ਸਰਕਾਰ ਨਾਲ, ਸੈਕਟਰੀ ਸਟੇਟ ਟਰਾਂਸਪੋਰਟ ਨਾਲ, ਟਰਾਂਸਪੋਰਟ ਮੰਤਰੀ ਸਾਹਿਬ ਨਾਲ ਹੋ ਚੁੱਕੀਆਂ ਨੇ, ਪਰੰਤੂ ਮੰਗਾਂ ਮੰਨ ਲਈਆਂ ਜਾਂਦੀਆਂ ਨੇ, ਮੰਗਾਂ ਨੂੰ ਜਾਇਜ਼ ਵੀ ਠਹਿਰਾਇਆ ਜਾਂਦਾ, ਪਰੰਤੂ ਕੁਝ ਸਮੇਂ ਬਾਅਦ ਫਿਰ ਮੈਨੇਜਮੈਂਟ ਤੇ ਸਰਕਾਰ ਮੰਗਾਂ ਮੁੱਕਰ ਜਾਂਦੀ ਹੈ ਜੀ। ਕੋਈ ਠੋਸ ਹੱਲ ਸਰਕਾਰ ਤੇ ਮੈਨੇਜਮੈਂਟ ਦੁਆਰਾ ਨਹੀਂ ਕੀਤਾ ਜਾਂਦਾ ਜੀ। ਉਹ ਬਾਰ-ਬਾਰ ਕਿਲੋਮੀਟਰ ਬੱਸਾਂ ਦਾ ਘਾੜਾ ਲੈ ਕੇ ਮਹਿਕਮੇ ਦੇ ਵਿੱਚ ਆ ਰਹੀ ਹੈ ਤੇ ਮਹਿਕਮੇ ਨੂੰ ਲਗਾਤਾਰ ਘਾਟੇ ਵਿੱਚ ਪਾ ਰਹੀ ਹੈ, ਤੇ ਆਪਣੀਆਂ ਮਾਲਕੀ ਵਾਲੀਆਂ ਗੱਡੀਆਂ ਦੀ ਕੋਈ ਸਰਕਾਰ ਵੱਲੋਂ ਜਾਂ ਮੈਨੇਜਮੈਂਟ ਵੱਲੋਂ ਕੋਈ ਠੋਸ ਕਦਮ ਨਹੀਂ ਚੱਕਿਆ ਜਾ ਰਿਹਾ ਮਹਿਕਮੇ ਦੇ ਆਪਦੀਆਂ ਗੱਡੀਆਂ ਪਾਉਣ ਲਈ।
ਨਾਮ ਆ ਜੀ ਤੇ ਕਿਹੜੀ ਯੂਨੀਅਨ ਆ?
ਹਾਂਜੀ ਸਰ, ਮੇਰਾ ਨਾਮ ਸਤਵਿੰਦਰ ਸਿੰਘ ਹੈ। ਮੈਂ PRTC Punjab Roadways Contract Worker Union 25/11 depot cashier ਹਾਂ ਜੀ।
ਅੱਜ ਕਿਸ ਮੁੱਦੇ ਨੂੰ ਲੈ ਕੇ ਜੋ ਤੁਹਾਡੇ ਵੱਲੋਂ ਸੰਗਰੂਰ ਦਾ ਬੱਸ ਸਟੈਂਡ ਬੰਦ ਕੀਤਾ ਗਿਆ ਹੈ?
ਸਰ, ਪਤਾ ਕੀ ਹੈ ਜੀ, ਪਿਛਲੇ ਲੰਮੇ ਸਮੇਂ ਤੋਂ ਇਹ ਜੋ ਮੌਜੂਦਾ ਸਰਕਾਰ ਆ, ਸਾਡੇ ਮਹਿਕਮੇ ਤੇ ਕਹਾੜਾ ਲੈ ਕੇ ਆਈ ਆ। ਕਹਾੜਾ ਕਿਸ ਤਰ੍ਹਾਂ ਦਾ? ਪ੍ਰਾਈਵੇਟ ਘਰਾਣਿਆਂ ਨੂੰ ਪਹਿਲ ਦੇਣ ਦਾ। ਜਿਵੇਂ ਕਿ 3.5 ਤੋਂ 4 ਸਾਲ ਹੋ ਗਏ ਸਰਕਾਰ ਬਣੀ ਨੂੰ, ਸਰਕਾਰ ਵੱਲੋਂ ਇੱਕ ਵੀ ਸਰਕਾਰੀ ਬੱਸ ਨਹੀਂ ਪਾਈ ਗਈ। ਸਗੋਂ ਲਗਾਤਾਰ ਕਿਲੋਮੀਟਰ ਜੋ ਕਿ ਪ੍ਰਾਈਵੇਟ ਘਰਾਣਿਆਂ ਨਾਲ ਰਲ ਮਿਲ ਕੇ ਬੱਸਾਂ ਪਾਈਆਂ ਜਾ ਰਹੀਆਂ ਨੇ, ਜਿਹਦਾ ਨਿਰਾ ਪੂਰਾ ਮਹਿਕਮੇ ਨੂੰ ਨੁਕਸਾਨ ਆ। ਲਗਭਗ 125 ਕਰੋੜ ਰੁਪਈਆ ਉਹ ਗੱਡੀ 6 ਸਾਲ ਦੇ ਵਿੱਚ ਮਹਿਕਮੇ ਤੇ ਲੈ ਜਾਂਦੀ ਆ, ਜਿੱਥੇ ਕਿ ਗੱਡੀ ਦੀ ਕੀਮਤ ਸਿਰਫ 35 ਤੋਂ 40 ਲੱਖ ਰੁਪਈਆ ਹੈ।
ਤੇ ਇਸ ਸੰਬੰਧ ਦੇ ਵਿੱਚ ਹੁਣ ਕੱਲ ਮਿਤੀ 13 ਨੂੰ ਟੈਂਡਰ ਦੁਬਾਰਾ ਖੋਲ੍ਹਿਆ ਗਿਆ ਪੀਆਰਟੀਸੀ ਦੇ ਵਿੱਚ ਬੱਸਾਂ ਪਾਉਣ ਦੇ ਲਈ। 105 ਬੱਸਾਂ ਦੇ ਤਕਰੀਬਨ ਇਹ ਖੋਲ੍ਹਿਆ ਗਿਆ। ਇਸ ਤੋਂ ਪਹਿਲਾਂ ਵੀ ਪੀਆਰਟੀਸੀ ਦੇ ਵਿੱਚ ਕਿਲੋਮੀਟਰ ਬੱਸਾਂ ਪੈ ਚੁੱਕੀਆਂ ਨੇ। ਅਸੀਂ ਉਦੋਂ ਵੀ ਵਿਰੋਧ ਪ੍ਰਦਰਸ਼ਨ ਕੀਤਾ ਸੀ ਤੇ ਉਦੋਂ ਸਹਿਮਤੀ ਸਰਕਾਰ ਨੇ ਜਤਾਈ ਸੀ ਵੀ ਅਸੀਂ 216 ਗੱਡੀਆਂ ਤੋਂ, ਪੰਜਾਬ ਲੈਵਲ ਤੇ 216 ਗੱਡੀਆਂ ਤੋਂ ਵੱਧ ਗੱਡੀਆਂ ਨਹੀਂ ਕਰਾਂਗੇ, ਪਰੰਤੂ ਕਿਤੇ ਨਾ ਕਿਤੇ ਉੱਥੇ ਵੀ ਇਹ ਆਪਣੇ ਵਾਅਦਿਆਂ ਤੋਂ ਮੁੱਕਰ ਰਹੇ ਨੇ। ਅੱਜ ਫੇਰ ਇਹ ਨਵੀਆਂ ਗੱਡੀਆਂ ਜਾਣੀ ਕਿ ਕਿਲੋਮੀਟਰ ਸਕੀਮ ਦੀਆਂ ਪਾਉਣ ਦੇ ਲਈ ਤਤਪਰ ਹੋ ਰਹੇ ਨੇ। ਤੇ ਇਹ ਅਸੀਂ ਲਗਾਤਾਰ ਪਿਛਲੇ ਲੰਮੇ ਸਮੇਂ ਤੋਂ ਇਸ ਸੰਬੰਧੀ ਸਰਕਾਰ ਨੂੰ ਵਾਰ-ਵਾਰ ਮੀਟਿੰਗਾਂ ਕਰਕੇ, ਚਾਹੇ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ, ਚਾਹੇ ਆਪਣੇ ਵਿੱਤ ਮੰਤਰੀ ਸਾਹਿਬ, ਚਾਹੇ ਟਰਾਂਸਪੋਰਟ ਮੰਤਰੀ ਸਾਹਿਬ, ਚਾਹੇ ਸੈਕਟਰੀ ਸਾਹਿਬ, ਵੱਖਰੇ ਵੱਖਰੇ ਅਧਿਕਾਰੀਆਂ ਨਾਲ ਲਗਭਗ 55 ਤੇ ਤਕਰੀਬਨ ਅਸੀਂ ਮੀਟਿੰਗਾਂ ਕਰ ਚੁੱਕੇ ਹਾਂ ਤੇ ਉਹ ਗੱਲਾਂ ਨੂੰ ਸਾਡੀਆਂ ਨੂੰ ਵਾਜਬ ਵੀ ਸਮਝਦੇ ਹਾਂ, ਪਰੰਤੂ ਕਿਤੇ ਨਾ ਕਿਤੇ ਜਦੋਂ ਅਮਲੀ ਰੂਪ ਦੇ ਵਿੱਚ ਉਹਨਾਂ ਨੂੰ ਇੱਕ ਅਮਲੀ ਜਾਮਾ ਦੇਣਾ ਹੁੰਦਾ ਤਾਂ ਉਦੋਂ ਪੈਰ ਪਿੱਛੇ ਹਟ ਜਾਂਦੇ ਨੇ। ਉਹਦਾ ਕੀ ਕਾਰਨ ਆ? ਕੀ ਸਰਕਾਰਾਂ ਰਲੀਆਂ ਹੋਈਆਂ ਨੇ ਪ੍ਰਾਈਵੇਟ ਘਰਾਣਿਆਂ ਨਾਲ ਜਾਂ ਮੈਨੇਜਮੈਂਟ ਰਲੀ ਹੋਈ ਆ? ਇਹ ਜਿਸ ਦੇ ਵਿਰੋਧ ਵਜੋਂ ਅਸੀਂ ਅੱਜ 12 ਵਜੇ ਤੋਂ ਲੈ ਕੇ 2 ਵਜੇ ਦਾ ਬੱਸਾਂ ਦਾ ਬੰਦ ਦਾ, ਚੱਕਾ ਜਾਮ ਦਾ ਐਲਾਨ ਕੀਤਾ ਗਿਆ ਜਥੇਬੰਦੀ ਵੱਲੋਂ।
ਜੇ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਅੱਗੇ ਦੀ ਕੀ ਰੂਪਰੇਖਾ ਰਹੇਗੀ?
ਦੇਖੋ ਜੀ, ਫਿਲਹਾਲ ਅਸੀਂ 2 ਘੰਟੇ ਦੇ ਵੱਲੋਂ ਜਦੋਂ ਵੀ ਆਪਣੀ ਸੈਂਟਰ ਪਾਰਟੀ ਦੇ ਵੱਲੋਂ ਉੱਪਰੋਂ ਹੁਕਮ ਆਇਆ, ਉਸ ਹਿਸਾਬ ਨਾਲ 2 ਘੰਟੇ ਦਾ ਬੰਦ ਹੈ। ਜੇ ਸਰਕਾਰ ਕੋਈ ਰਾਬਤੇ ਦੇ ਵਿੱਚ ਪੈ ਕੇ ਕਿਲੋਮੀਟਰ ਜਿਹੜੀਆਂ ਗੱਡੀਆਂ ਨੇ ਉਹਨਾਂ ਨੂੰ ਰੋਕਣ ਦੇ ਲਈ ਕਹਿੰਦੀ ਆ, ਜਾਂ ਸਾਡੀ ਜਿਵੇਂ ਹੁਣ ਤਨਖਾਹ ਵੀ ਸਾਡੀ ਪਿਛਲੇ ਲੰਮੇ ਸਮੇਂ ਤੋਂ ਤਨਖਾਹ ਵੀ ਨਹੀਂ ਪੈ ਰਹੀਆਂ, ਜੇ ਇਹਨਾਂ ਪ੍ਰਤੀ ਕੋਈ ਸਰਕਾਰ ਸਾਡੇ ਨਾਲ ਰਾਬਤਾ ਕਾਇਮ ਕਰਦੀ ਹੈ ਠੀਕ ਹੈ, ਜੇ ਨਹੀਂ ਕੋਈ ਰਾਬਤਾ ਕਾਇਮ ਕਰੂਗੀ ਤਾਂ ਜਥੇਬੰਦੀ ਵੱਲੋਂ ਗੁਪਤ ਐਕਸ਼ਨ ਤਿਆਰ ਨੇ। ਜਦੋਂ ਵੀ ਸਾਨੂੰ ਹੁਕਮ ਆਊਗਾ ਕਿਸੇ ਵੀ ਤਰ੍ਹਾਂ ਦਾ, ਅਸੀਂ ਉਸੇ ਤਰ੍ਹਾਂ ਗੁਪਤ ਐਕਸ਼ਨ ਆਪਦੇ ਕਰਾਂਗੇ। ਜੇ ਸਾਨੂੰ ਪੰਜਾਬ ਬੰਦ ਕਰਨਾ ਪਿਆ ਤਾਂ ਅਸੀਂ ਪੰਜਾਬ ਬੰਦ ਵੀ ਜ਼ਰੂਰ ਕਰਾਂਗੇ।
ਕੀ ਕਾਰਨ ਹੈ ਇਸ ਨੂੰ ਲਾਲ ਬੱਤੀ ਚੌਂਕ ਤੇ ਬੱਸਾਂ ਖੜਾ ਕੇ ਇਸ ਨੂੰ ਚੌਂਕ ਨੂੰ ਬੰਦ ਕਰਨਾ ਪਿਆ?
ਮੈਂ ਦੱਸਣਾ ਚਾਹੁੰਦਾ ਜੀ ਕਿ ਜੋ ਸਰਕਾਰ ਜਾਂ ਮੈਨੇਜਮੈਂਟ ਆ, ਇਹ ਕਿਲੋਮੀਟਰ ਗੱਡੀਆਂ ਦਾ ਜੋ ਕੁਹਾੜਾ ਅਦਾਰੇ ਤੇ ਲੈ ਕੇ ਆਈ ਆ। ਕਿਲੋਮੀਟਰ ਗੱਡੀਆਂ ਵੈਸੇ ਤਾਂ ਤੁਹਾਨੂੰ ਸਾਰਿਆਂ ਨੂੰ ਭਲੀ ਭਾਂਤ ਪਤਾ, ਇੱਕ ਵਾਰੀ ਮੈਂ ਫੇਰ ਦੱਸਦਾ, ਕਿਲੋਮੀਟਰ ਗੱਡੀ ਇੱਕ ਪ੍ਰਾਈਵੇਟ ਮਾਲਕ ਦੀ ਬੱਸ ਹੁੰਦੀ ਆ, ਜੋ ਕਿ ਇੱਕ 5 ਸਾਲ ਦੇ ਐਗਰੀਮੈਂਟ ਦੇ ਅਦਾਰੇ ਨੂੰ ਦਿੱਤੀ ਜਾਂਦੀ ਆ। 5 ਸਾਲ 'ਚ ਉਹ ਆਪਣੀ ਗੱਡੀ ਦੀਆਂ ਕਿਸ਼ਤਾਂ ਭਰ ਕੇ ਗੱਡੀ ਵੀ ਫ੍ਰੀ ਕਰਕੇ ਲੈ ਜਾਂਦਾ ਤੇ 5 ਸਾਲ ਬਾਅਦ ਉਹ ਬੱਸ ਵੀ ਆਪਣੇ ਨਾਲ ਲੈ ਚਲਾ ਜਾਂਦਾ। ਅਸੀਂ ਜਥੇਬੰਦੀ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਹਾਂ ਕਿ ਕਿਲੋਮੀਟਰ ਗੱਡੀਆਂ ਦੇ ਜੋ ਟੈਂਡਰ ਨੇ ਉਹ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ 10,000 ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਬੱਸ 15 ਸਾਲ ਦੇ ਲਈ ਇਸ ਅਦਾਰੇ ਦੇ ਕੋਲੇ ਸੇਵਾ ਕਰੇ, ਜਿਹਦੇ ਤੇ ਇੱਕ ਡਰਾਈਵਰ ਕੰਮ ਕਰੇ ਤੇ ਵਰਕਸ਼ਾਪ ਦੇ ਦੋ ਵਰਕਸ਼ਾਪ ਵਾਲੇ ਸਾਥੀ ਕੰਮ ਕਰਨ। ਕਿਉਂਕਿ ਕਿਲੋਮੀਟਰ ਗੱਡੀ ਦੇ ਡਰਾਈਵਰ ਮਾਲਕ ਦਾ ਹੁੰਦਾ, ਇੱਕ ਤਾਂ ਡਰਾਈਵਰ ਦੀ ਪੋਸਟ ਖਤਮ ਹੁੰਦੀ ਆ, ਉਹਦੀ ਰਿਪੇਅਰ ਬਾਹਰੋਂ ਹੁੰਦੀ ਆ ਤੇ ਇੱਕ ਵਰਕਸ਼ਾਪ ਦੀ ਪੋਸਟਾਂ ਖਤਮ ਹੁੰਦੀਆਂ ਨੇ। ਤੇ ਜੋ ਕਿਲੋਮੀਟਰ ਗੱਡੀਆਂ ਨੇ ਉਹਨਾਂ ਦੇ ਨੁਕਸਾਨ ਤੇ ਜਿੰਨੇ ਵੀ ਘਾਟੇ ਨੇ ਸਾਡੀ ਜਥੇਬੰਦੀ ਦੇ ਵੱਲੋਂ ਲਿਖਤੀ ਰੂਪ ਦੇ ਵਿੱਚ ਮੈਨੇਜਮੈਂਟ ਜਾਂ ਸਰਕਾਰ ਨੂੰ ਦੇ ਦਿੱਤੇ ਗਏ ਨੇ ਜੀ ਵੀ ਕਿਲੋਮੀਟਰ ਗੱਡੀ ਇੰਨਾ ਨੁਕਸਾਨ ਕਰਦੀ ਆ ਅਦਾਰੇ ਦਾ ਤੇ ਕਿਲੋਮੀਟਰ ਗੱਡੀ ਦੇ ਪੈਣ ਦੇ ਨਾਲ ਜਿਹੜਾ ਅਦਾਰਾ ਉਹ ਖਾਤਮੇ ਵੱਲ ਨੂੰ ਜਾਂਦਾ। ਇਸ ਲਈ ਅੱਜ ਅਸੀਂ 14 ਤਰੀਕ ਆ, ਪਹਿਲਾਂ ਵੀ ਕਈ ਵਾਰੀ ਮੀਟਿੰਗਾਂ ਹੋ ਚੁੱਕੀਆਂ ਨੇ। ਕਿਲੋਮੀਟਰ ਗੱਡੀਆਂ ਦੇ ਟੈਂਡਰ ਅੱਗੇ ਦੀ ਅੱਗੇ ਜਦੋਂ ਅਸੀਂ ਕੋਈ ਪ੍ਰੋਗਰਾਮ ਦਿੰਦੇ ਹਾਂ ਤਾਂ ਉਹ ਅੱਗੋਂ ਅੱਗੇ ਲੈ ਜਾਂਦੇ ਨੇ। ਅੱਜ ਫੇਰ 14 ਤਰੀਕ ਆ, ਕਿਲੋਮੀਟਰ ਗੱਡੀਆਂ ਦੇ ਟੈਂਡਰ ਖੋਲ੍ਹਣ ਜਾ ਰਹੀ ਹੈ ਮੈਨੇਜਮੈਂਟ।
ਜਿਸ ਦੇ ਰੋਸ ਦੇ ਵਜੋਂ ਅੱਜ ਪੰਜਾਬ ਦੇ 27 ਦੇ 27 ਡਿਪੂ ਬੰਦ ਕੀਤੇ ਹੋਏ ਨੇ ਤੇ ਅਸੀਂ ਮੰਗ ਕਰਦੇ ਹਾਂ ਕਿਲੋਮੀਟਰ ਗੱਡੀਆਂ ਦੇ ਟੈਂਡਰ ਰੱਦ ਕਰਕੇ ਆਪਣੀ ਮਾਲਕੀ ਵਾਲੀਆਂ 10,000 ਨਵੀਆਂ ਬੱਸਾਂ ਪਾਈਆਂ ਜਾਣ, ਤਾਂ ਜੋ ਇਹ ਅਦਾਰਾ ਬਚਿਆ ਰਹੇ, ਇਸ ਅਦਾਰੇ ਦੇ ਵਿੱਚ ਡਰਾਈਵਰ ਦੀ ਪੋਸਟ ਬਚੀ ਰਹੇ, ਇਸ ਅਦਾਰੇ ਦੇ ਵਿੱਚ ਵਰਕਸ਼ਾਪ ਦੀਆਂ ਪੋਸਟਾਂ ਬਚੀਆਂ ਰਹਿਣ ਤੇ ਅਦਾਰਾ ਖਤਮ ਨਾ ਹੋਵੇ।